ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਹਾਂਜੀ, ਅੱਜ ਦੀ ਵੀਡੀਓ ਆਪਾਂ ਪਿੰਡ ਬੁਰਜ ਗਿੱਲ ਤੋਂ ਬਾਈ ਭਾਨੇ ਦੇ ਘਰੋਂ ਬਣਾ ਰਹੇ ਹਾਂ, ਜਿੱਥੇ ਕਿ ਬਾਈ ਕੋਲੇ ਇੱਕ ਬੂਰੀ ਮੱਝ ਵਿਕਾਊ ਹੈ। ਪਹਿਲਾਂ ਤੁਸੀਂ ਮੱਝ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈ ਮਿੱਤਰੋ, ਤੇ ਕੱਦ ਕਾਠ ਵੀ ਮਿੱਤਰੋ ਮੈਂਸ ਦਾ ਪੂਰਾ ਚੰਗਾ ਹੈਗਾ, ਤੁਸੀਂ ਦੇਖ ਸਕਦੇ ਹੋ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਹੈ, ਮੁੱਠੀ ਵਾਲੇ ਥਣ ਹੈ ਮਿੱਤਰੋ, ਕੱਲੇ ਕੱਲੇ ਨਿਖੜਵੇਂ। ਤੇ ਸੂਣ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਹਜੇ 12-13 ਦਿਨ ਪਏ ਆ ਸੂਣ ਦੇ ਚ, ਹਜੇ ਤਾਂ ਅਡਰ ਲੇਵਾ ਇਹ ਤਿਆਰ ਕਰੂਗੀ ਮਿੱਤਰੋ, ਇਹ ਬਹੁਤ ਚੰਗਾ ਇਹਦਾ ਟਾਈਮ ਪਿਆ ਸੂਣ ਦਾ ਇਹ 'ਚ। ਤੇ ਪੂਰੀ ਚੰਗੀ ਕੁਆਲਿਟੀ ਦੀ ਮੱਝ ਹੈ ਮਿੱਤਰੋ, ਪੂਰੇ ਚੰਗੇ ਦੁੱਧ ਵਾਲੀ। ਬਾਈ ਕਹਿੰਦਾ ਦੂਜੇ ਸੂਏ 13 ਲੀਟਰ ਦੁੱਧ ਦਿੱਤਾ ਸੀ ਇਹਨੇ, ਐਤਕੀ ਤਾਂ 15-16 ਲੀਟਰ ਦੁੱਧ ਦੇਊ ਮਿੱਤਰੋ ਇਹ। ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲੇ ਆ ਮੱਝ। ਤੇ ਬਾਈ ਦਾ ਐਡਰੈਸ ਹੈਗਾ ਜੀ ਉਹ ਪਿੰਡ ਬੁਰਜ ਗਿੱਲ ਤੋਂ ਆਪਾਂ ਭਾਈ ਰੂਪੇ ਨੂੰ ਜਾਂਦੇ ਹਾਂ, ਬੁਰਜ ਗਿੱਲ ਤੋਂ ਗਾਹਾਂ ਆਲੂ ਸਟੋਰ ਆ ਜਾਂਦਾ, ਇੱਧਰ ਦੂਜੇ ਹੱਥ ਸਰਵਿਸ ਸਟੇਸ਼ਨ ਆ ਜਾਂਦਾ, ਉਹਦੇ ਕੋਲੇ ਹੈ। ਤੇ ਆਪਾਂ ਨੰਬਰ ਸਕਰੀਨ 'ਤੇ ਦੇ ਦਿਆਂਗੇ ਬਾਈ ਨਾਲ, ਤੇ ਰੇਟ ਵੀ ਬਾਈ ਕਹਿੰਦਾ ਫੋਨ 'ਤੇ ਕਰਾਂਗੇ, ਜਾਇਜ਼ ਰੇਟ ਆ ਬਾਈ ਹੁਣਾਂ ਦਾ। ਤੇ ਕਰ ਲਿਓ ਸੰਪਰਕ ਬਾਈ ਨਾਲ। ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀਰ ਨੇ ਕੋਈ ਐਡ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਹੈਗਾ 87280 91870। ਹੁਣ ਤੁਹਾਨੂੰ ਕੋਈ 5-7 ਹਜ਼ਾਰ ਦੇਣ ਦੀ ਲੋੜ ਨਹੀਂ, ਸਾਡੇ ਨਾਲ ਸੰਪਰਕ ਕਰ ਲਓ ਐਡ ਕਰਾਉਣ ਲਈ।